ਇਹ ਤਾਂ ਜਿਹੜੀਆਂ ਮ- ਮੰਨ ਲਓ ਮਾਰਦੇ ਸੀ, ਬਾਗੀਆਂ ਪਾਉਂਦੇ ਸੀ ਕਿ ਅਸੀਂ ਬਾਨਵੇਂ ਜਿੱਤੇ ਹੋਏ, ਸਾਰਾ ਪੰਜਾਬ ਹੀ ਸਾਡਾ, ਸਾਰਾ ਕੁਝ ਸਾਡਾ, ਅਸੀਂ ਤਾਂ ਕੁਝ ਵੀ ਨਹੀਂ, ਅਹ ਬਾਕੀਆਂ ਦੇ ਪੱਲੇ ਕੀ ਹੈ? ਇਹਨਾਂ ਨੂੰ ਇਹਨਾਂ ਦੀ ਲ- ਵਰਕਰਾਂ ਨੇ, ਵੋਟਰਾਂ ਨੇ ਔਕਾਤ ਦਿਖਾਤੀ ਹੈ। ਤੇ ਤੁਸੀਂ ਅਗਾਂਹ ਦੇਖੋ ਕਿ ਨਤੀਜੇ ਆਉਂਦੇ ਇਹਨਾਂ ਦੇ ਤਾਂ ਮੰਨ ਲਓ ਦਸ ਐਮਐਲਏ ਜਿੱਤਣੇ ਪੰਜਾਬ 'ਚ। ਇੱਕ ਕ- ਜਿੱਦਾਂ ਗੱਲ ਦਾ ਡਰ ਹੈ, ਇਹ ਹੋ ਸਕਦਾ ਹੈ ਕਿ ਭਗਵੰਤ ਮਾਨ ਸਣੀ ਸਰਕਾਰ ਬੀਜੇਪੀ 'ਚ ਸ਼ਾਮਲ ਹੋ ਜਾਏ ਆਉਣ ਵਾਲੇ ਸਮੇਂ ਦੇ ਵਿੱਚ, ਇਦਾਂ ਦਾ ਪੰਜਾਬ ਨੂੰ ਕੁਝ ਫੇਸ ਕਰਨਾ ਪੈ ਸਕਦਾ।
ਸ਼ਹੀਦ ਦੀਪ ਸਿੱਧੂ ਦਾ ਤੇ ਸਿੱਧੂ ਮੂਸੇਵਾਲੇ ਦਾ ਅਹਿਮ ਰੋਲ ਰਿਹਾ, ਮੰਨਦੇ ਹੋ?
ਉਹ ਨਾਇਕ ਜਿਹੜੇ ਆ, ਉਹਨਾਂ ਦੀ ਰੋਲ ਵੀ ਵੱਡੇ ਹੁੰਦੇ ਆ ਤੇ ਨੋ ਡਾਊਟ ਸਿੱਧੂ ਮੂਸੇਵਾਲੇ ਤੇ ਦੀਪ ਸਿੱਧੂ, ਮਤਲਬ ਇਹਨਾਂ ਦਾ ਵੀ ਬੜਾ ਵੱਡਾ ਇਹਨਾਂ ਦੀ ਯੋਗਦਾਨ ਰਿਹਾ, ਇਹਨਾਂ ਦੀਆਂ ਲਹਿਰ ਸੀ।
ਅੱਜ ਲੋਕਾਂ ਦੇ ਵਿੱਚ ਇਸ ਚੀਜ਼ ਦਾ ਸਵਾਲ ਬਣਿਆ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਪਾਰਟੀ ਨੇ ਸਪੋਰਟ ਕੀਤੀ ਸੀ ਉਸ ਸੀਟ ਤੋਂ, ਬਲੇਅਰ ਸਾਹਿਬ ਨੇ ਉੱਥੋਂ ਆਪਣਾ ਅਹ, ਉਹਨਾਂ ਦੇ ਹੱਕ ਦੇ ਵਿੱਚ ਆਪਣੇ ਕਾਗਜ਼ ਚੁੱਕ ਲਏ ਸੀਗੇ ਤੇ ਅੱਜ ਉਹ ਐਮਪੀ ਬਣੇ ਨੇ ਅਹ, ਖਾਲਸਾ ਜੀ, ਤੇ ਕੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਿੱਤਾ ਜਾਵੇਗਾ ਭਾਰਤੀ ਹਕੂਮਤ ਵੱਲੋਂ, ਕਿਉਂਕਿ ਮੋਦੀ ਦਾ ਰਾਜ ਫੇਰ ਆ ਗਿਆ?
ਦੇਖੋ, ਆਪਾਂ ਉਮੀਦ ਕਰਦੇ ਹਾਂ, ਬਹੁਤ ਵੱਡੀ ਉਮੀਦ ਹੈ ਕਿ ਉਹ ਜੇਲ੍ਹ ਚੋਂ ਬਾਹਰ ਆਉਣਗੇ। ਇਹ ਇਹ ਤਾਂ ਇਹ ਸਰਕਾਰਾਂ ਪਰਖਦੀਆਂ ਆ, ਕੌਮ ਦਾ ਸਬਰ ਪਰਖਦੀਆਂ ਆ, ਠੀਕ ਹੈ, ਜਿਹੜੀਆਂ ਜਿਹੜੀਆਂ ਸਬਰ ਨਾਲ ਚੱਲਦੀਆਂ ਤੇ ਜਦੋਂ ਫਿਰ ਲਾਵਾ ਫੁੱਟਦਾ ਹੈ ਤੇ ਇਹ ਪਤਾ ਨਹੀਂ ਕਿੱਥੇ ਫੁੱਟਣਾ ਤੇ ਕਿਹੜੇ ਸਿੱਖ ਨੇ ਕੀ ਕਰ ਦੇਣਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਬਹੁਤ ਵੱਡੀ ਇਹ ਜਿੱਤ ਪ੍ਰਾਪਤ ਹੋਈ ਸੀ, ਪਰ ਕੀ ਐਸਾ ਹੋਇਆ ਕਿ ਹੁਣ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ?
ਤੇ ਮੇਜਰ ਤਾਂ ਜਿਹੜਾ ਸੀ ਉੱਥੇ ਅਹ, ਕਾਰਨ ਹੈ, ਜਿਵੇਂ ਸਾਨੂੰ ਮਲੇਰਕੋਟਲਾ ਤੋਂ ਬੜੀ ਸਪੋਰਟ ਹੁੰਦੀ ਸੀ ਤੇ ਮਲੇਰਕੋਟਲਾ ਦੀ ਸਾਰੀ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਪੈ ਗਈ ਰਾਹੁਲ ਗਾਂਧੀ ਦੇ ਏਜੰਡੇ ਬੀਜੇਪੀ ਦੇ ਖਿਲਾਫ, ਤੇ ਉਹ ਸਾਡੇ ਤੋਂ ਇੱਕ ਬੜਾ ਵੱਡਾ ਸਾਡਾ ਨੁਕਸਾਨ ਹੋਇਆ। ਬਾਕੀ ਜਿਹੜਾ ਸਰਕਾਰ ਦਾ ਤੰਤਰ ਮੰਤਰ, ਇਹ ਪੂਰਾ ਜ਼ੋਰ ਲੱਗਾ ਹੋਇਆ ਸੀ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉੱਥੋਂ, ਤਿੰਨ ਜਿਹੜੇ ਮਿਨਿਸਟਰ ਉੱਥੋਂ, ਇੱਕ ਮੰਤਰੀ ਚੋਣ ਲੜ ਰਿਹਾ ਤੇ ਇਹ ਕਹਿੰਦੇ ਸੀ, ਆਪ ਵਾਲੇ ਕਹਿੰਦੇ ਸਾਡੀ ਰਾਜਧਾਨੀ ਹੈ, ਤੇ ਇਹਨਾਂ ਨੇ ਸਾਰਾ ਹੀ ਸਰਕਾਰੀ ਤੰਤਰ ਮੰਤਰ ਬਹੁਤ ਜ਼ੋਰ ਸ਼ੋਰ ਨਾਲ ਉੱਥੇ ਲੱਗਿਆ ਤੇ ਉੱਥੇ ਦਾ ਸਿਸਟਮ ਹੀ ਚੱਲ ਗਿਆ ਕਿ ਜੇ ਕਿਸੇ ਦੀਆਂ ਪੰਜ ਵੋਟਾਂ ਆ ਤਾਂ ਐਲਸੀਡੀ ਦੇ ਦਿਓ। ਜੋ ਵੀ ਪੈਸਾ ਬੜਾ ਵੰਡਿਆ ਗਿਆ, ਜੋ ਵੀ ਕਰ ਸਕਦੇ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਕੀਤਾ। ਤੇ ਫਿਰ ਸੈਂਟਰ ਵੱਲੋਂ ਵੀ ਜ਼ੋਰ ਸੀਗਾ ਪੂਰੀ ਪੂਰੀ, ਭਾਵੇਂ ਉਹਨਾਂ ਦਾ ਆਪਦਾ ਕੈਂਡੀਡੇਟ ਬੀਜੇਪੀ ਦਾ ਸੀਗਾ, ਫਿਰ ਵੀ ਏਜੰਸੀਆਂ ਜਿਹੜੀਆਂ ਉਹਨਾਂ ਨੇ ਕਾਂਗਰਸ ਦੇ ਕੈਂਡੀਡੇਟ ਦੀ ਬੜੀ ਮਦਦ ਕੀਤੀ ਤਾਂ ਕਿ ਕਾਂਗਰਸ ਦਾ ਕੈਂਡੀਡੇਟ ਜਿਹੜੇ ਸੀਗੇ ਪੰਥਕ ਸੋਚ ਵਾਲੇ ਵੋਟਰ ਸੀ, ਉਹਨਾਂ ਨੂੰ ਪੱਟ ਲਵੇ, ਔਰ ਇਹਨਾਂ ਦਾ ਜ਼ੋਰ ਇਸ ਗੱਲ ਤੇ ਹੀ ਰਿਹਾ।
ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਉਹ ਗਲਤ ਸੋਚ ਗਏ ਕਿ ਪੰਜਾਬ ਸਟੇਟ ਦੇ ਵਿੱਚ ਜਿਹੜੀ ਇਹਨਾਂ ਨੂੰ ਸਪੋਰਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆ, ਇਹਨਾਂ ਦੀ ਆਪਣੀ ਆਵਾਜ਼ ਪਾਰਲੀਮੈਂਟ ਦੇ ਵਿੱਚ, ਮਾਨ ਸਾਹਿਬ ਹਮੇਸ਼ਾ ਹੀ ਮੁਹੰਮਦਨ ਭਾਈਚਾਰੇ ਲਈ ਬਹੁਤ ਵਧੀਆ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਬੋਲਦੇ ਰਹੇ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਥਿੰਕ ਟੈਂਕ ਸੀ, ਉਹ ਗਲਤੀ ਕਰ ਗਏ।
ਕੰਗਨਾ ਰਣੌਤ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਦੇ ਥੱਪੜ ਮਾਰਿਆ, ਕੱਲ ਮੈਂਬਰ ਪਾਰਲੀਮੈਂਟ ਬਣ ਕੇ ਮੋਹਾਲੀ ਆਈ ਸੀ ਤੇ ਉਹਦੇ ਕੁਲਵਿੰਦਰ ਕੌਰ ਸੀਆਈਐਸਐਫ ਦੀ ਜਿਹੜੀ ਮੁਲਾਜ਼ਮ, ਉਹਨੇ ਥੱਪੜ ਮਾਰਿਆ ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਬੀਕੇਯੂ ਦੁਆਬਾ, ਡੱਲਾ ਹੋਰ ਵਗੈਰਾ ਸਾਰੀਆਂ ਜਥੇਬੰਦੀਆਂ ਨੇ ਉਹਦੀ ਸਪੋਰਟ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਪੋਰਟ ਕਰੂਗਾ?
ਬਿਲਕੁਲ ਕਰਦੇ ਹਾਂ, ਇੱਕ ਸੌ ਇੱਕ ਪਰਸੈਂਟ ਕਰਦੇ ਹਾਂ। ਉਹ ਤਾਂ ਪੰਜਾਬ ਦੀ ਧੀ ਹੈ ਜਿਹਨੇ ਸਾਡਾ ਸਿਰ ਉੱਚਾ ਕੀਤਾ, ਅਸੀਂ ਸਪੋਰਟ ਕਰਦੇ ਹਾਂ, ਬਹੁਤ ਠੋਕ ਕੇ ਕਰਦੇ ਹਾਂ।
Phagwara bulletin ਚੌਵੀ News ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਕੁਲਦੀਪ ਸਿੰਘ ਨੂਰ ਸਵਾਗਤ ਕਰਦਾ ਜੀ। ਤੇ ਅੱਜ ਅਸੀਂ ਉਸ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਵੀ ਸਿਆਸਤ ਦੇ ਵਿੱਚ ਕਿਸੇ ਗੱਲ ਦਾ ਕੋਈ ਮੁਹਤਾਜ ਨਹੀਂ ਰੱਖਦੀ। ਤੇ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਅਤੇ ਕੌਮੀ ਮੀਤ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੱਖੂ ਸਾਹਿਬ ਨਾਲ, ਜਿਨ੍ਹਾਂ ਦੇ ਅੱਜ ਅਸੀਂ ਸਾਡੇ ਸਟੂਡੀਓ ਦੇ ਵਿੱਚ ਉਹ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੱਖੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜੱਖੂ ਸਾਹਿਬ, ਲੋਕ ਸਭਾ ਵੀਹ ਸੌ ਚੌਵੀ ਦੀਆਂ ਇਲੈਕਸ਼ਨ ਸਮਾਪਤ ਹੋਇਆ। ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਬਹੁਤ ਵੱਡੀ ਇਹ ਜਿੱਤ ਪ੍ਰਾਪਤ ਹੋਈ ਸੀ, ਪਰ ਕੀ ਐਸਾ ਹੋਇਆ ਕਿ ਹੁਣ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ?
ਬੜੇ ਇੱਕ ਕਾਰਨ ਨਹੀਂ, ਬੜੇ ਕਾਰਨ ਇਕੱਠੇ ਹੁੰਦੇ ਨੇ ਹਾਰ ਦੇ ਲਈ, ਤੇ ਅਸੀਂ ਉਹਦੀ ਸਮੀਖਿਆ ਲੱਗੇ ਹਾਂ ਕਰਨ। ਤੇ ਮੇਜਰ ਤਾਂ ਜਿਹੜਾ ਸੀ ਉੱਥੇ ਕਾਰਨ ਹੈ, ਜਿਵੇਂ ਸਾਨੂੰ ਮਲੇਰਕੋਟਲਾ ਤੋਂ ਬੜੀ ਸਪੋਰਟ ਹੁੰਦੀ ਸੀ ਤੇ ਮਲੇਰਕੋਟਲਾ ਦੀ ਸਾਰੀ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਪੈ ਗਈ ਰਾਹੁਲ ਗਾਂਧੀ ਦੇ ਏਜੰਡੇ ਬੀਜੇਪੀ ਦੇ ਖਿਲਾਫ, ਤੇ ਉਹ ਸਾਡੇ ਤੋਂ ਇੱਕ ਬੜਾ ਵੱਡਾ ਸਾਡਾ ਨੁਕਸਾਨ ਹੋਇਆ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਫਿਰ ਸਾਡੀਆਂ ਇਹ ਵੀ ਕਮਜ਼ੋਰੀਆਂ ਸੀਗੀਆਂ ਜਿਹੜੀਆਂ ਸਾਡੇ ਕੋਲ ਕਾਡਰ ਦੀ ਥੋੜ੍ਹੀ ਘਾਟ ਸੀਗੀ, ਕਾਡਰ ਦੀ ਘਾਟ ਕਰਕੇ ਵੀ ਅਸੀਂ ਦਿੱਕਤ ਦੇ ਵਿੱਚ ਰਹੇ ਹਾਂ। ਬਾਕੀ ਜਿਹੜਾ ਸਰਕਾਰ ਦਾ ਤੰਤਰ ਮੰਤਰ ਆ, ਇਹ ਪੂਰਾ ਜ਼ੋਰ ਲੱਗਾ ਹੋਇਆ ਸੀ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉੱਥੋਂ, ਤਿੰਨ ਜਿਹੜੇ ਮਿਨਿਸਟਰ ਉੱਥੋਂ, ਇੱਕ ਮੰਤਰੀ ਚੋਣ ਲੜ ਰਿਹਾ, ਤੇ ਇਹ ਕਹਿੰਦੇ ਸੀ ਆਪ ਵਾਲੇ ਕਹਿੰਦੇ ਸਾਡੀ ਰਾਜਧਾਨੀ ਹੈ, ਤੇ ਇਹਨਾਂ ਨੇ ਸਾਰਾ ਹੀ ਸਰਕਾਰੀ ਤੰਤਰ ਮੰਤਰ ਬਹੁਤ ਜ਼ੋਰ ਸ਼ੋਰ ਨਾਲ ਉੱਥੇ ਲੱਗਿਆ। ਤੇ ਉੱਥੇ ਦਾ ਸਿਸਟਮ ਹੀ ਚੱਲ ਗਿਆ ਕਿ ਜੇ ਕਿਸੇ ਦੀਆਂ ਪੰਜ ਵੋਟਾਂ ਆ ਤਾਂ ਐਲ ਸੀ ਡੀ ਦੇ ਦਿਓ। ਐਲ ਸੀ ਡੀ ਬੜੀਆਂ ਲੋਕਾਂ ਨੂੰ ਵੰਡੀਆਂ ਗਈਆਂ ਤੇ ਕੂਲਰ ਬੜੇ ਵੰਡੇ ਗਏ, ਜੋ ਵੀ ਪੈਸਾ ਬੜਾ ਵੰਡਿਆ ਗਿਆ, ਜੋ ਵੀ ਕਰ ਸਕਦੇ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਕੀਤਾ। ਤੇ ਫਿਰ ਸੈਂਟਰ ਵੱਲੋਂ ਵੀ ਜ਼ੋਰ ਸੀਗਾ।
ਪੂਰੀ ਦੀ ਪੂਰੀ, ਭਾਵੇਂ ਉਹਨਾਂ ਦਾ ਆਪਦਾ ਕੈਂਡੀਡੇਟ ਬੀਜੇਪੀ ਦਾ ਸੀਗਾ, ਫਿਰ ਵੀ ਏਜੰਸੀਆਂ ਜਿਹੜੀਆਂ ਉਹਨਾਂ ਨੇ ਕਾਂਗਰਸ ਦੇ ਕੈਂਡੀਡੇਟ ਦੀ ਬੜੀ ਮਦਦ ਕੀਤੀ ਤਾਂ ਕਿ ਕਾਂਗਰਸ ਦਾ ਕੈਂਡੀਡੇਟ ਜਿਹੜੇ ਸੀਗੇ ਪੰਥਕ ਸੋਚ ਵਾਲੇ ਵੋਟਰ ਸੀ ਉਹਨਾਂ ਨੂੰ ਪੱਟ ਲਵੇ। ਔਰ ਇਹਨਾਂ ਦਾ ਜ਼ੋਰ ਇਸ ਗੱਲ ਤੇ ਹੀ ਰਿਹਾ, ਇਸ ਗੱਲ ਤੇ ਜ਼ੋਰ ਲਾਉਂਦੇ ਰਹੇ ਕਿ ਕਿਸੇ ਤਰ੍ਹਾਂ ਪੰਥਕ ਸੋਚ ਵਾਲਾ ਵੋਟਰ ਨੂੰ ਹਿਲਾਈਏ ਤੇ ਉਹਨੂੰ ਹਿਲਾ ਕੇ ਮਾਨ ਸਾਹਿਬ ਨੂੰ ਨੁਕਸਾਨ ਪਹੁੰਚਾਈਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਨਹੀਂ ਜਾਣੇ ਚਾਹੀਦੇ। ਤੇ ਬੜਾ ਦੁੱਖ ਹੈ ਸਾਨੂੰ ਕਿ ਇਹ ਜਿਹੜੀਆਂ ਮਖੌਟਾ ਪਾਈ ਬੈਠੀਆਂ ਪੰਥਕ ਧਿਰਾਂ ਸੀਗੀਆਂ, ਫਿਰ ਇਹ ਜਿਹੜੀ ਕਾਂਗਰਸ, ਬੀਜੇਪੀ, ਆਪ ਵਾਲੇ, ਇਹ ਮਤਲਬ ਸਾਰੇ ਹੀ ਤੇ ਏਜੰਸੀਆਂ ਸਾਰਿਆਂ ਨੇ ਇਕੱਠਾ ਹੋ ਕੇ ਜ਼ੋਰ ਲਾਇਆ। ਤੇ ਇਹ ਤਾਂ ਇਸ ਗੱਲ ਤੋਂ ਵੀ ਹੈਰਾਨ ਹੈ ਕਿ ਦੋ ਲੱਖ ਦੇ ਕਰੀਬ ਵੋਟ ਕਿਵੇਂ ਲੈ ਗਏ। ਤੇ ਜਿਹੜੀ ਸਾਨੂੰ ਵੋਟ ਪਈ ਆ ਉਹ ਪੱਕਾ ਸਾਡਾ ਨਿਰੋਲ ਕਾਡਰ ਪਿਆ ਬਿਨਾਂ ਕਿਸੇ ਲਹਿਰ ਤੋਂ। ਜਿਹੜਾ ਮਤਲਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਅਸੂਲ ਪ੍ਰਸਤ ਪਾਰਟੀ ਹੈ ਤੇ ਇਹ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਅਸੂਲ ਹੈ ਉਹ ਅਸੂਲਾਂ ਨਾਲ ਬੱਝਾ ਹੋਇਆ ਵੋਟਰ ਜਿਹੜਾ ਆ ਉਹ ਸਾਡੀ ਝੋਲੀ ਪਿਆ। ਤੇ ਅਸੀਂ ਜਿੰਨੇ ਵੀ ਸਾਨੂੰ ਪੰਜਾਬ ਦੇ ਵਿੱਚ ਸਾਰੇ ਕੈਂਡੀਡੇਟਾਂ ਨੂੰ ਪੰਜ ਲੱਖ ਤੋਂ ਵੱਧ ਸਾਨੂੰ ਵੋਟਾਂ ਮਿਲੀਆਂ ਆ ਤੇ ਅਸੀਂ ਤਾਂ ਬੜੇ ਮੰਨ ਲਓ ਧੰਨਵਾਦੀ ਹਾਂ ਪੰਜਾਬ ਦੇ ਉਹਨਾਂ ਦੇ ਵੋਟਰਾਂ ਦੇ, ਜਿਹੜੇ ਸੋਚਵਾਨ ਵਾਲੇ ਵੋਟਰ ਸੀ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਮੰਨ ਲਓ ਸਪੋਰਟ ਕੀਤੀ ਹੈ, ਤੇ ਉਹਨਾਂ ਦਾ ਤਾਂ ਬਹੁਤ ਬਹੁਤ ਪਾਰਟੀ ਵੱਲੋਂ ਧੰਨਵਾਦ। ਤੇ ਅਸੀਂ ਅਗਲੀ ਰਣਨੀਤੀ ਤੇ ਪਾਰਟੀ ਨੂੰ ਲੈ ਕੇ ਚੱਲਣ ਲੱਗੇ ਹਾਂ ਤੇ ਬਹੁਤ ਜਲਦੀ ਅਸੀਂ ਮੰਨ ਲਓ ਇਹਦੇ ਖੁਲਾਸੇ ਕਰਾਂਗੇ।
ਮਲੇਰਕੋਟਲਾ ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿੱਤ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ ਜਾਂਦਾ ਹੈ। ਪਰ ਬੇਸ਼ੱਕ ਤੁਸੀਂ ਇਹਨੂੰ ਸਪਸ਼ਟ ਕਰ ਦਿੱਤਾ ਕਿ ਕੌਂ ਮੁਸਲਮਾਨ ਜਿਹੜਾ ਵੋਟਰ ਹੈਗਾ ਉਹਨਾਂ ਨੇ ਕਾਂਗਰਸ ਨੂੰ ਵੋਟ ਪਾ ਦਿੱਤੀ ਭਾਜਪਾ ਦੇ ਖਿਲਾਫ ਕਰਕੇ ਕਿ ਉਹਨਾਂ ਨੂੰ ਅੱਗੇ ਨਾ ਆਉਣ ਦਿੱਤਾ ਜਾਵੇ, ਪਰ ਫਿਰ ਵੀ ਜਿਹੜਾ ਪੱਕਾ ਕੈਡਰ ਹੁੰਦਾ ਉਹਨੂੰ ਤੋੜਿਆ ਨਹੀਂ ਜਾ ਸਕਦਾ। ਬੇਸ਼ੱਕ ਕੋਈ ਵੀ ਪਾਰਟੀ ਹੈ ਉਹਦਾ ਕੈ ਪੱਕਾ ਕੈਡਰ ਆਪਣਾ ਹੁੰਦਾ ਹੈ। ਪਰ ਉੱਥੋਂ ਮਲੇਰਕੋਟਲੇ ਤੋਂ ਐਸੀ ਕਿਹੜੀ ਗੱਲ ਹੋ ਗਈ ਕਿ ਉਹ ਕੈਡਰ ਟੁੱਟ ਗਿਆ?
ਮੈਂ ਦੱਸਦਾ, ਉਹਦੇ ਵਿੱਚ ਨੂਰ ਸਾਹਿਬ ਇਸ ਤਰ੍ਹਾਂ ਸੀਗਾ ਕਿ ਜੇ ਛੱਤੀ ਹਜ਼ਾਰ ਇਹ ਲੈ ਕੇ ਗਏ ਆ ਤਾਂ ਬਤਾਲੀ ਹਜ਼ਾਰ ਕਾਂਗਰਸ ਲੈ ਕੇ ਤੇ ਛੱਤੀ ਹਜ਼ਾਰ ਵੋਟ ਆਪ ਨੂੰ ਵੀ ਪਈ ਆ, ਮਤਲਬ ਮਲੇਰਕੋਟਲਾ ਤੋਂ। ਉਹ ਜੀ ਛੱਤੀ ਹਜ਼ਾਰ ਇਹ ਆਪ ਵਾਲੇ ਲੈ ਗਏ, ਬਤਾਲੀ ਇਹ ਲੈ ਗਏ, ਤੁਸੀਂ ਦੇਖੋ ਕਿੰਨੀ ਸੱਤਰ ਅਠੱਤਰ ਹਜ਼ਾਰ ਵੋਟ ਹੋ ਜਾਂਦੀ ਹੈ। ਸਾਨੂੰ ਤਾਂ ਛੇ ਹਜ਼ਾਰ ਹੀ ਵੋਟ ਮਿਲੇ। ਉਹਨਾਂ ਨੇ ਮੰਤਵ ਹੀ ਇੱਕ ਬਣਾ ਲਿਆ, ਮੰਤਵ ਹੀ ਇੱਕ ਬਣਾ ਲਿਆ ਕਿ ਨਹੀਂ ਮਤਲਬ ਅਸੀਂ ਜਿਹੜਾ ਆ ਮਤਲਬ ਕਾਂਗਰਸ ਨੂੰ ਸਪੋਰਟ ਕਰਨਾ, ਕਾਂਗਰਸ ਵਾਲੀ ਜਿਹੜੀ ਵੱਲੋਂ ਰਾਹੁਲ ਦੀ ਜਿਹੜੀ ਸਪੋਰਟ ਆ ਉਹ ਮੁਹੰਮਦਨ ਨੂੰ ਪੂਰੇ ਦੇਸ਼ ਦੇ ਵਿੱਚ। ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਉਹ ਗਲਤ ਸੋਚ ਗਏ। ਇਹ ਪੰਜਾਬ ਸਟੇਟ ਦੇ ਵਿੱਚ ਜਿਹੜੀ ਇਹਨਾਂ ਨੂੰ ਸਪੋਰਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆ, ਇਹਨਾਂ ਦੀ ਆਪਣੀ ਆਵਾਜ਼ ਪਾਰਲੀਮੈਂਟ ਦੇ ਵਿੱਚ, ਮਾਨ ਸਾਹਿਬ ਹਮੇਸ਼ਾ ਹੀ ਮੁਹੰਮਦਨ ਭਾਈਚਾਰੇ ਲਈ ਬਹੁਤ ਵਧੀਆ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਬੋਲਦੇ ਰਹੇ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਥਿੰਕ ਟੈਂਕ ਸੀ ਉਹ ਗਲਤੀ ਕਰ ਗਏ ਔਰ ਇਹਦਾ ਸਾਹਮਣੇ ਪੰਜਾਬੀਆਂ ਦੀ ਖੁਦ ਦੀ ਆਵਾਜ਼ ਸੀ, ਸਾਹਮਣੇ ਉਹ ਡਿਪੈਂਡ ਕਰਦੇ ਸੀਗੇ, ਠੀਕ ਹੈ ਨਾ ਜੀ। ਕਾਂਗਰਸ ਨੇ ਤਾਂ ਇਹਨਾਂ ਨੇ ਤਾਂ ਖੈਰੇ ਨੇ ਤਾਂ ਉਹਨਾਂ ਦੀ ਕੀ ਆਵਾਜ਼ ਬਣਨਾ ਸੀ।
ਜੱਖੂ ਸਾਹਿਬ, ਇਹ ਨਹੀਂ ਲੱਗਦਾ ਕਿ ਕਿ ਜਿਹੜੀ ਸੌ ਪਰਸੈਂਟ ਵੋਟ ਹਲਕੇ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚੋਂ ਚਾਲੀ ਪਰਸੈਂਟ ਜਿਹੜੀਆਂ ਵੋਟਾਂ ਐਸਸੀ ਭਾਈਚਾਰੇ ਦੀਆਂ, ਬੀਸੀ ਭਾਈਚਾਰੇ ਦੀਆਂ ਜਾਂ ਅਦਰ ਕਾਸਟ ਦੀਆਂ ਹੈਗੀਆਂ, ਉਹਨੂੰ ਪਾਰਟੀ ਵੱਲੋਂ ਛੇੜਿਆ ਹੀ ਨਹੀਂ ਗਿਆ, ਉਹਦੇ ਵਿੱਚ ਪ੍ਰਚਾਰਿਆ ਹੀ ਨਹੀਂ ਗਿਆ ਮਾਨ ਸਾਹਿਬ ਦੀ ਸੋਚ ਨੂੰ, ਜਾਂ ਇਸ ਗੱਲੋਂ ਮੰਨਦੇ ਹੋ ਕਿ ਵਾਂਝਾ ਰਹਿ ਗਿਆ ਕੰਮ ਇਹ?
ਹਾਂ, ਅਸੀਂ ਇਹ ਤਾਂ ਐਡਮਿਟ, ਦੇਖੋ ਜਦੋਂ ਅਸੀਂ ਕਮੀਆਂ ਗਿਣਾਂਗੇ, ਖਾਮੀਆਂ ਗਿਣਾਂਗੇ, ਤਾਂ ਉਹਨਾਂ ਦੇ ਵਿੱਚ ਇੱਕ ਇਹ ਵੀ ਖਾਮੀ ਆਈ ਹੈ, ਹੈਗੀ ਆ ਕਮੀ। ਅਸੀਂ ਲੈ ਮੇਜਰ ਆ, ਇਹਨੂੰ ਲੈ ਕੇ ਚੱਲਦੇ ਹਾਂ ਕਿ ਜਿਹੜਾ ਐਸਸੀ ਭਾਈਚਾਰੇ ਦੀ ਚਾਲੀ ਪਰਸੈਂਟ ਉੱਥੇ ਮੰਨ ਲਓ ਵੋਟ ਸੀਗੀ ਤੇ ਉਹ ਚਾਲੀ ਪਰਸੈਂਟ ਦੇ ਵਿੱਚ ਸਾਡੀ ਵਰਕ ਨਹੀਂ ਕਰ ਸਕੀ, ਸਾਡੀ ਅਪਰੋਚ ਨਹੀਂ ਉਹਨਾਂ ਤੱਕ ਰਹੀ। ਮਤਲਬ ਪਿਛਲੇ ਸਮੇਂ ਤੋਂ ਕੋਈ ਨਹੀਂ, ਮਤਲਬ ਭਾਵੇਂ ਕਿ ਉੱਥੇ ਗ੍ਰਾਂਟਾਂ ਵੰਡੀਆਂ, ਅਸੀਂ ਉਹਨਾਂ ਨੂੰ ਟੁੱਲੂ ਪਾਓ ਜਿਹੜੇ ਕਿਹੜੇ ਸਬਮਰਸੀਬਲ ਪੰਪ ਵੀ ਲਵਾ ਕੇ ਦਿੱਤੇ, ਉਹਨਾਂ ਦੇ ਐਸਸੀ ਵਿਹੜਿਆਂ ਦੇ ਵਿੱਚ ਇਹ ਵੀ ਰੱਖੇ ਆ, ਬੈਂਚ ਵੀ ਰੱਖੇ ਆ, ਕੀਤਾ, ਪਰ ਫਿਰ ਵੀ ਜਿਵੇਂ ਉਹਨਾਂ ਨੂੰ ਆਪਣੇ ਨਾਲ ਬੰਨ੍ਹ ਨਹੀਂ ਸਕੇ, ਤੋਰ ਨਹੀਂ ਸਕੇ ਆਪਣੇ ਨਾਲ। ਤੇ ਜਦ ਕਿ ਕਾਂਗਰਸ ਤੇ ਆਪ ਵਾਲੇ ਉਹ ਬਹੁਤ ਵੋਟ ਲੈ ਗਏ।
ਕੀ ਕਾਰਨ ਰਿਹਾ, ਤੋਰ ਕਿਉਂ ਨਹੀਂ ਸਕੇ? ਜੋ ਕਿ ਜਥੇਬੰਦ ਸਕੱਤਰ ਜਥੇਬੰਦ ਸਕੱਤਰ ਇੰਨਾ ਵਧੀਆ ਹੋਵੇ ਤੇ ਫਿਰ ਨਾ ਤੋਰਨਾ, ਇਹ ਸਮਝਦਾ ਕਿ ਇੱਕ ਨਾਕਾਮੀ ਹੈ ਬਹੁਤ ਵੱਡੀ।
ਨਹੀਂ, ਮੈਂ ਦੱਸਦਾ, ਨੋ ਡਾਊਟ ਜਥੇਬੰਦਕ ਸਕੱਤਰ ਮਤਲਬ ਕਿਸੇ ਵੀ ਪਾਰਟੀ ਦੇ ਜਥੇਬੰਦਕ ਸਕੱਤਰ ਨਾਲੋਂ ਸਾਡੀ ਪਾਰਟੀ ਦਾ ਜਥੇਬੰਦਕ ਸਕੱਤਰ ਨੌਜਵਾਨ ਹੈ, ਡਾਇਨਾਮਿਕ ਹੈ ਸਰਦਾਰ ਗੋਬਿੰਦ ਸਿੰਘ। ਉਹਨਾਂ ਨੇ ਬਹੁਤ ਐਫਰਟਸ ਕੀਤੇ, ਬਹੁਤ ਮਿਹਨਤ ਕੀਤੀ ਆ, ਬਟ ਜਿਹੜੀ ਆ ਮਤਲਬ ਐਸਸੀ ਲੀਡਰਸ਼ਿਪ ਨਹੀਂ ਅਸੀਂ ਉਭਾਰ ਸਕੇ, ਉਹ ਇੱਕ ਕਮੀ ਰਹੀ ਆ। ਜੇ ਸਾਡੀ ਐਸਸੀ ਲੀਡਰਸ਼ਿਪ ਉੱਪਰ ਦੀ ਐਸਸੀ ਵਰਕਰ ਹੁੰਦੇ, ਐਸਸੀ ਐਸਸੀ ਮੁਹੱਲਿਆਂ 'ਚ, ਰੰਗਰੇਟੇ ਮੁਹੱਲਿਆਂ ਦੇ ਵਿੱਚ ਸਾਡਾ ਜਾਣ ਆਉਣ ਹੁੰਦਾ ਤੇ ਬਹੁਤ ਕੁਝ ਹੋ ਸਕਦਾ ਸੀ।
ਕੀ ਲੱਗਦਾ ਕਿ ਜਿਹੜੀਆਂ ਪਿਛਲੀਆਂ ਜਿਮਨੀ ਚੋਣਾਂ ਨਿਕਲੀਆਂ ਗਈਆਂ ਨਿਕਲੀਆਂ ਨੇ, ਉਹਦੇ ਵਿੱਚ ਸ਼ਹੀਦ ਦੀਪ ਸਿੱਧੂ ਦਾ ਤੇ ਸਿੱਧੂ ਮੂਸੇਵਾਲੇ ਦਾ ਅਹਿਮ ਰੋਲ ਰਿਹਾ, ਮੰਨਦੇ ਹੋ?
ਦੇਖੋ ਸਰਦਾਰ ਸਾਹਿਬ, ਜਦੋਂ ਇਲੈਕਸ਼ਨ ਚੱਲਦੇ ਆ ਤਾਂ ਇਲੈਕਸ਼ਨ ਦੇ ਵਿੱਚ ਜੇ ਸਾਡੇ ਲਈ ਕੋਈ ਇੱਕ ਦਿਨ ਵੀ ਕੰਮ ਕਰਦਾ ਹੈ, ਇੱਕ ਦਿਨ ਵੀ ਸਾਡੇ ਹੱਕ 'ਚ ਬੋਲ ਜਾਂਦਾ ਆ, ਤਾਂ ਉਹ ਰੋਲ ਤਾਂ ਅਹਿਮ ਹੀ ਹੁੰਦਾ ਆ, ਹੈ ਨਾ। ਪਾਰਟੀਆਂ ਦੀ ਆਪਣੀ ਕਾਰਗੁਜ਼ਾਰੀ ਵੀ ਹੁੰਦੀ ਹੈ। ਇਹ ਮੰਨ ਲਓ ਜਿਹੜੇ ਨਾਇਕ ਹੁੰਦੇ ਆ, ਉਹ ਨਾਇਕ ਜਿਹੜੇ ਆ ਉਹਨਾਂ ਦੀ ਰੋਲ ਵੀ ਵੱਡੇ ਹੁੰਦੇ ਆ। ਤੇ ਨੋ ਡਾਊਟ ਸਿੱਧੂ ਮੂਸੇਵਾਲੇ ਤੇ ਦੀਪ ਸਿੱਧੂ, ਮਤਲਬ ਇਹਨਾਂ ਦਾ ਵੀ ਬੜਾ ਵੱਡਾ ਇਹਨਾਂ ਦੇ ਯੋਗਦਾਨ ਰਿਹਾ, ਇਹਨਾਂ ਦੀਆਂ ਲਹਿਰ ਸੀਗੀ, ਇਹਨਾਂ ਦਾ ਲਹਿਰ ਦਾ ਫੈ ਨੈਚੁਰਲੀ ਯੋਗਦਾਨ ਰਿਹਾ, ਕੋਈ ਇਹਦੇ ਵਿੱਚ ਨਹੀਂ। ਮਾਨ ਸਾਹਿਬ ਨੇ ਵੀ ਡਟ ਕੇ ਖੜ੍ਹੇ ਰਹੇ। ਤੇ ਪਾਰਟੀ ਤਾਂ ਪਾਰਟੀ ਹੁੰਦੀ, ਪਾਰਟੀ ਤੋਂ ਵੱਡਾ ਤਾਂ ਕੋਈ ਵੀ ਨਹੀਂ ਹੁੰਦਾ, ਹੈ ਨਾ। ਪਰ ਜਿਹੜੀਆਂ ਲਹਿਰਾਂ ਸਪੋਰਟ ਕਰ ਜਾਂਦੀਆਂ ਆ, ਉਹ ਬੜਾ ਵੱਡਾ ਹੁੰਦਾ ਹੈ। ਇਹਨਾਂ ਦੀ ਵੀ ਲਹਿਰ ਲੋਕਾਂ ਨੂੰ ਅੱਜ ਵੀ ਉਹ ਤਾਂ ਮਤਲਬ ਨਾਇਕ ਤਾਂ ਹਮੇਸ਼ਾ ਜਿੰਦਾ ਰਹਿੰਦੇ ਆ, ਹਮੇਸ਼ਾ ਜਿੰਦੇ ਰਹਿੰਦੇ ਆ, ਠੀਕ ਹੈ।
ਚਾਲੀ ਸਾਲ ਤੋਂ ਇੱਕੋ ਸਟੈਂਡ ਤੇ ਖੜੇ ਰਹਿਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਏਜੰਸੀਆਂ ਨੇ, ਭਾਜਪਾ ਨੇ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਪੂਰਾ ਜ਼ੋਰ ਲਗਾਇਆ ਕਿ ਇਸ ਬੰਦੇ ਨੂੰ ਸੰਸਦ ਦੇ ਵਿੱਚ ਨਾ ਪਹੁੰਚਣ ਦਿੱਤਾ ਜਾਵੇ, ਕਾਰਨ ਕੀ ਹੈ? ਕੀ ਮਾਨ ਸਾਹਿਬ ਦੇ ਵਿੱਚ ਕੀ ਕਿਹੜੀ ਐਸੀ ਖੂਬੀ ਹੈ ਜਿਸ ਕਰਕੇ ਉਹਨਾਂ ਨੂੰ ਸੰਸਦ ਵਿੱਚ ਨਹੀਂ ਪਹੁੰਚਣ ਦਿੱਤਾ ਜਾ ਰਿਹਾ?
ਦੇਖੋ, ਸਭ ਤੋਂ ਵੱਡੀ ਤਕਲੀਫ ਸੀ ਕਿ ਧਾਰਮਿਕ ਘੱਟ ਗਿਣਤੀਆਂ ਲਈ ਤੇ ਗਰੀਬਾਂ ਲਈ ਆਵਾਜ਼ ਬੁਲੰਦ ਕਰਦੇ ਸੀ ਮਾਨ ਸਾਹਿਬ, ਸਰਕਾਰੀ ਜ਼ੁਲਮਾਂ ਦਾ ਪਰਦਾ ਫਾਸ਼ ਕਰਦੇ ਆ ਮਾਨ ਸਾਹਿਬ। ਜੇ ਦੇਸ਼ ਵਿੱਚ ਇਹਨਾਂ ਧਾਰਮਿਕ ਘੱਟ ਗਿਣਤੀਆਂ ਮੁਸਲਮ ਤੇ ਸਿੱਖਾਂ ਤੇ ਗਰੀਬਾਂ ਤੇ ਦਲਿਤਾਂ ਤੇ ਅੱਤਿਆਚਾਰ ਹੁੰਦਾ, ਮਾਨ ਸਾਹਿਬ ਉਹਦੇ ਖਿਲਾਫ ਵੀ ਬੋਲਦੇ ਆ। ਪਰ ਉਹ ਸਭ ਤੋਂ ਵੱਡੀ ਇਸ ਵੇਲੇ ਸਟੇਟ ਨੂੰ ਪ੍ਰੋਬਲਮ ਸੀ ਜਦੋਂ ਇਹਨਾਂ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਇਹਨਾਂ ਦੀਆਂ ਏਜੰਸੀਆਂ ਨੇ ਮਰਵਾਇਆ, ਅਵਤਾਰ ਸਿੰਘ ਖੱਡੇ ਉਹਨਾਂ ਨੂੰ ਮਰਵਾਇਆ। ਜਦੋਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਿੱਖ ਆਗੂ ਬੈਠੇ ਆ ਉਹਨਾਂ ਦਾ ਵੀ ਕਤਲੇਆਮ ਕਰਨ ਲੱਗੀਆਂ ਏਜੰਸੀਆਂ ਜਾ ਕੇ, ਉਹਦੇ ਖਿਲਾਫ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਵਾਜ਼ ਉਠਾਈ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਬੋਲੇ ਉਹਨਾਂ ਦੇ ਮੰਨ ਲਓ ਖਿਲਾਫ, ਤੇ ਉਹ ਸਰਕਾਰ ਨੂੰ ਬੜੀ ਪ੍ਰੋਬਲਮ ਸੀ ਕਿਉਂਕਿ ਮਾਨ ਸਾਹਿਬ ਇੱਕ ਇੱਕ ਗੱਲ ਨੂੰ ਸਮਝਦੇ ਆ, ਪੜ੍ਹੇ ਲਿਖੇ ਆ, ਸਮਝਦਾਰ ਆ, ਇੱਕ ਇੱਕ ਗੱਲ ਨੂੰ ਸਮਝਦੇ ਆ ਕਿ ਕਿੱਥੋਂ ਤੱਕ ਕੀ ਹੋ ਰਿਹਾ ਆ। ਉਹ ਨਹੀਂ ਚਾਹੁੰਦੇ ਸੀ ਕਿ ਕੋਈ ਦਿਮਾਗ ਵੀ ਰੱਖਦਾ ਹੋਵੇ ਤੇ ਧਾਰਮਿਕ ਘੱਟ ਗਿਣਤੀਆਂ ਦਾ ਆਗੂ ਵੀ ਉੱਤੋਂ ਨਾ ਵਿਕਣ ਵਾਲਾ ਹੋਵੇ ਉੱਤੋਂ ਸਿਸਟਮ ਨੂੰ ਸਮਝਦਾ ਹੋਵੇ, ਉਹ ਬੰਦਾ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ।
ਜੀ,
ਇਸ ਗੱਲ ਦਾ ਏਜੰਸੀਆਂ ਨੂੰ ਪ੍ਰੋਬਲਮ ਸੀਗੀ। ਤੇ ਹੁਣ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਆਵਾਜ਼ ਚਲੋ ਸਾਡਾ ਫਰਜ਼ ਬਣਦਾ ਆ ਪੰਥ ਤੇ ਕੌਮ ਦੇ ਲਈ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਨਿਭਾਉਂਦੇ ਰਹਿਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ।
ਸਰਦਾਰ ਸਿਮਰਨਜੀਤ ਸਿੰਘ ਮਾਨ ਇਹ ਪਾਰਲੀਮੈਂਟ ਦੇ ਵਿੱਚ ਬੋਲੇ ਨੇ, ਹੁਣ ਕਿਸੇ ਕਰਕੇ ਹਾਰ ਹੋਈ ਹੈ, ਉਸ ਤੋਂ ਬਾਅਦ ਹੁਣ ਉਹ ਬਾਹਰ ਆਪਣੇ ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਸਟੈਂਡ ਤੇ ਸੀਗੇ, ਹੁਣ ਵੀ ਤੁਹਾਡਾ ਕਹਿਣਾ ਕਿ ਖੜੇ ਰਹਿਣਗੇ। ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਜਿਹੜੀਆਂ ਦੋ ਪੰਥਕ ਸੀਟਾਂ ਸੀ ਉਹਨਾਂ ਦੇ ਉੱਪਰ ਉਹਨਾਂ ਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ, ਕੀ ਉਹ ਮਾਨ ਸਿੰਘ ਮਾਨ ਸਾਹਿਬ ਵਾਂਗ ਪਾਰਲੀਮੈਂਟ ਵਿੱਚ ਜਾ ਕੇ ਬੋਲਣਗੇ, ਆਸ ਰੱਖਦੇ ਹੋ?
ਦੇਖੋ, ਇਹ ਸਮੇਂ ਨੇ ਸਿੱਧ ਕਰਨਾ ਹੁੰਦਾ। ਲੀਡਰ ਉਹਨਾਂ ਨੂੰ ਚਲਾਉਣਾ ਹੈ, ਉਹਨਾਂ ਨੂੰ ਚਲਾਉਣਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਮਾਨ ਸਾਹਿਬ ਤੋਂ ਬਾਅਦ ਇਹ ਉੱਥੇ ਪਾਰਲੀਮੈਂਟ ਦੇ ਵਿੱਚ ਬਾਖੂਬੀ ਆਪਦੀ ਜਿਹੜੀ ਆਪਦੀ ਪੰਥ ਤੇ ਪੰਜਾਬ ਦੇ ਭਲੇ ਦੀ ਉੱਥੇ ਆਵਾਜ਼ ਬੁਲੰਦ ਕਰਨਗੇ। ਇਹ ਅਸੀਂ ਉਮੀਦ ਕਰਦੇ ਉਹਨਾਂ ਤੋਂ, ਬਹੁਤ ਵੱਡੀ ਉਮੀਦ ਹੈ। ਔਰ ਇਹ ਮਤਲਬ ਪੰਥ ਨੇ ਆਪਦਾ ਇੱਕ ਬਹੁਤ ਵੱਡਾ ਕੌਮ ਨੇ ਫਰਜ਼ ਨਿਭਾਇਆ ਆ, ਇਹ ਚੰਗੀ ਗੱਲ ਹੋਈ ਹੈ।
ਜੱਗੂ ਸਾਹਿਬ, ਕੀ ਲੱਗਦਾ ਕਿ ਸਰਬਜੀਤ ਸਿੰਘ ਖਾਲਸਾ ਸਿਆਸਤ ਵਿੱਚ ਨਵੇਂ ਨੇ, ਬੇਸ਼ੱਕ ਨੌਜਵਾਨ ਕੈਡਰ ਨੇ ਉਹਨਾਂ ਨੂੰ ਅੱਗੇ ਲਿਆਂਦਾ, ਐਮਪੀ ਬਣਾ ਦਿੱਤਾ, ਤੇ ਕੋਈ ਸਿਆਸਤ ਦੀ ਬਹੁਤੀ ਚੰਗੀ ਸੋਚ ਨਹੀਂ ਰੱਖਦੇ, ਸਿਆਸਤ ਵਿੱਚ ਨਾ ਹੋਣ ਕਰਕੇ ਸਿਆਸਤ ਉਹਨਾਂ ਤੋਂ ਪਰੇ ਹੈ, ਤੇ ਫਿਰ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਲਈ ਬੋਲਣਾ ਔਖਾ ਨਹੀਂ ਹੋਊਗਾ?
ਮੈਨੂੰ ਨਹੀਂ ਲੱਗਦਾ ਕੋਈ ਸਮੱਸਿਆ ਆਊਗੀ। ਦੇਖੋ, ਉਹਨਾਂ ਦੇ ਫਾਦਰ ਸਾਹਿਬ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ, ਉਹਨਾਂ ਨੇ ਪੰਥ ਦੀ ਪੱਗ ਸਿਰ ਤੇ ਰੱਖੀ ਹੈ। ਉਹਨਾਂ ਦੇ ਦਾਦਾ ਜੀ ਵੀ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਦੇ ਮਾਤਾ ਜੀ ਮੈਂਬਰ ਪਾਰਲੀਮੈਂਟ ਰਹੇ ਆ। ਇਹਨਾਂ ਨੂੰ ਵੀ ਪਹਿਲਾਂ ਦੋ ਵਾਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਲੈਕਸ਼ਨ ਲੜਾਈ, ਫਿਰ ਇਹ ਬਹੁਜਨ ਸਮਾਜ ਪਾਰਟੀ 'ਚ ਸ਼ਾਮਲ ਹੋ ਗਏ ਸੀ, ਉਹਨਾਂ ਨੇ ਵੀ ਇਲੈਕਸ਼ਨ ਲੜਾਈ ਹੈ। ਤੇ ਮੈਂ ਸਮਝਦਾ ਕਿ ਐਡੀ ਨਹੀਂ ਕਿ ਉਹਨਾਂ ਨੂੰ ਮਤਲਬ ਸੋਝੀ ਨਹੀਂ ਆਪਾਂ ਕਹਿ ਸਕਦੇ, ਇੱਦਾਂ ਦੀ ਗੱਲ ਹੈ ਨਹੀਂ ਗੀ। ਉਹ ਵੀ ਸੂਝਵਾਨ ਹੈਗੇ ਆ ਔਰ ਆਪਣੇ ਤਰੀਕੇ ਦੇ ਨਾਲ ਉਹ ਵੀ ਗੱਲ ਕਰਨਗੇ, ਆਪਾਂ ਉਮੀਦ ਕਰਦੇ ਹਾਂ।
ਜੱਖੂ ਸਾਹਿਬ, ਤੁਸੀਂ ਬਹੁਤ ਵੱਡੀ ਸੋਚ ਰੱਖਦੇ ਹੋ, ਪਾਰਟੀ ਦੇ ਮੁੱਖ ਬੁਲਾਰੇ ਹੋ। ਮੁੱਖ ਬੁਲਾਰਾ ਬਹੁਤ ਵੱਡੇ ਅਹਿਮ ਅਹੁਦੇ ਤੇ ਹੁੰਦਾ ਹੈ। ਅੱਜ ਲੋਕਾਂ ਦੇ ਵਿੱਚ ਇਸ ਚੀਜ਼ ਦਾ ਸਵਾਲ ਬਣਿਆ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਪਾਰਟੀ ਨੇ ਸਪੋਰਟ ਕੀਤੀ ਸੀਗੀ ਉਸ ਸੀਟ ਤੋਂ, ਬਲੇਅਰ ਸਾਹਿਬ ਨੇ ਉੱਥੋਂ ਆਪਣਾ ਉਹਨਾਂ ਦੇ ਹੱਕ ਦੇ ਵਿੱਚ ਆਪਣੇ ਕਾਗਜ਼ ਚੁੱਕ ਲਏ ਸੀਗੇ ਤੇ ਅੱਜ ਉਹ ਐਮਪੀ ਬਣੇ ਨੇ ਖਾਲਸਾ ਜੀ, ਤੇ ਕੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਿੱਤਾ ਜਾਵੇਗਾ ਭਾਰਤੀ ਹਕੂਮਤ ਵੱਲੋਂ, ਕਿਉਂਕਿ ਮੋਦੀ ਦਾ ਰਾਜ ਫੇਰ ਆ ਗਿਆ?
ਦੇਖੋ, ਆਪਾਂ ਉਮੀਦ ਕਰਦੇ ਹਾਂ, ਬਹੁਤ ਵੱਡੀ ਉਮੀਦ ਹੈ ਕਿ ਉਹ ਜੇਲ੍ਹ ਚੋਂ ਬਾਹਰ ਆਉਣਗੇ, ਜੇਲ੍ਹ ਚੋਂ ਬਾਹਰ ਆਉਣਗੇ।
ਕਦੋਂ ਤੱਕ ਆਸ ਹੈਗੀ ਹੈ ਕਿ ਉਹ ਕਿਸ ਤਰੀਕੇ ਨਾਲ ਆਉਣਗੇ, ਕੀ ਕੀ ਕਾਰਨ, ਕੀ ਹਾਲਾਤ ਬਣਨਗੇ?
ਐਫਰਟਸ ਦਾ ਉਹਨਾਂ ਦੇ ਉਹਨਾਂ ਦੇ ਵਕੀਲ ਸਾਹਿਬ ਦਾ ਮੈਂ ਪੜ੍ਹਿਆ ਅੱਜ, ਸਟੇਟਮੈਂਟ ਪੜ੍ਹੀ ਆ, ਉਹ ਕਹਿੰਦੇ ਅਸੀਂ ਐਫਰਟਸ ਤਾਂ ਸ਼ੁਰੂ ਕਰ ਦਿੱਤੇ ਨੇ, ਬਾਕੀ ਸਰਕਾਰਾਂ ਤੇ ਡਿਪੈਂਡ ਕਰਦਾ ਨਾ ਸਰਕਾਰਾਂ ਕੀ ਫੈਸਲਾ ਲੈਂਦੀਆਂ।
ਜਦੋਂ ਉੱਨੀ ਸੌ ਉਣਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਸੀਗੇ ਤੇ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤੇ ਸੀ। ਬੇਸ਼ੱਕ ਅੱਜ ਤੱਕ ਬਹੁਤ ਵੱਡੇ ਵੱਡੇ ਲੀਡਰ ਵੀ ਹੋਏ ਨੇ ਪੰਜਾਬ ਦੇ ਵਿੱਚ ਔਰ ਲੀਡ ਨੂੰ ਤੋੜ ਨਹੀਂ ਸਕੇ। ਜਿਹੋ ਜਿਹੀ ਆਸ ਲੱਗਦੇ ਸੀ ਆਪਾਂ ਕਿ ਇਹ ਭਾਈ ਖਾਲਸਾ ਜੀ ਸੱਤ ਲੱਖ ਦੀ ਲੀਡ ਦੇ ਨਾਲ ਜਿੱਤਣਗੇ, ਪਰ ਉਹ ਲੀਡ ਬੇਸ਼ੱਕ ਉਹਨਾਂ ਕੋਲ ਹਾਸਲ ਨਹੀਂ ਹੋ ਸਕੀ। ਬੇਸ਼ੱਕ ਇੱਕ ਲੱਖ ਪਚਾਨਵੇਂ ਦੇ ਲਗਭਗ ਹੀ ਉਹ ਜਿੱਤੇ ਨੇ, ਬਹੁਤੀ ਵੱਡੀ ਲੀਡ ਨਹੀਂ। ਮਾਨ ਸਾਹਿਬ ਤੇ ਉਸ ਵੇਲੇ ਬਾਹਰ ਆ ਗਏ ਸੀ, ਪਰ ਇਹਨਾਂ ਦੇ ਐਸੇ ਕਿਹੜੇ ਚਾਂਸ ਬਣਨਗੇ ਜਿਸ ਕਰਕੇ ਬਾਹਰ ਆ ਜਾਣਗੇ?
ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ, ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਆ। ਪੰਜਾਬ 'ਚ ਤਾਂ ਅੱਜ ਵੀ ਸਭ ਤੋਂ ਵੱਡੇ ਮਾਰਜਨ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਜਿੱਤੇ ਆ। ਤੇ ਮਤਲਬ ਕਾਨੂੰਨੀ ਕੁਛ ਹੈਗਾ ਆ, ਉਹ ਕਰ ਕਰਕੇ ਆ ਜਾਣਗੇ ਬਾਹਰ, ਇੱਦਾਂ ਦੀ ਕੋਈ ਗੱਲ ਨਹੀਂ ਕਿ ਨਹੀਂ। ਮੈਨੂੰ ਨਹੀਂ ਲੱਗਦਾ ਕਿ ਸਰਕਾਰ ਮੰਨ ਲਓ ਲੋਕਾਂ ਦੇ ਫਤਵੇ ਨੂੰ ਇਗਨੋਰ ਕਰੇਗੀ। ਇਹ ਤਾਂ ਸਰਕਾਰ ਦੀ ਹੈ, ਠੀਕ ਹੈ, ਮੂਰਖਤਾ ਹੋਵੇਗੀ ਜੇ ਇੱਦਾਂ ਦੀ ਕੋਈ ਗੱਲ ਹੁੰਦੀ ਆ ਤਾਂ ਫਿਰ ਕੋਈ ਨਹੀਂ, ਜਿਹੜੇ ਲੋਕ ਜਿਤਾਉਣ ਜਾਣਦੇ ਆ ਉਹ ਲੋਕ ਫਿਰ ਕੌਮ ਤਾਂ ਬਾਹਰ ਕਢਾਉਣ ਵੀ ਜਾਣਦੀ ਆ। ਦੇਖੋ, ਕਮ ਸਿੱਖ ਕੌਮ ਦਾ ਜਿਹੜਾ ਖਾਸਾ ਆ, ਜਿਹੜਾ ਸੁਭਾਅ ਆ, ਇਹਨੂੰ ਸਮਝਣ ਦੀ ਲੋੜ ਆ ਬੜੀ ਵੱਡੀ। ਆ ਕੀ ਹੋਇਆ ਕੱਲ੍ਹ ਕੰਗਣਾ ਰਣੌਤ ਨਾਲ ਕੀ ਹੋਇਆ, ਕੋਈ ਸੋਚ ਸਕਦਾ ਸੀ?
ਨਹੀਂ ਜੀ ਜੀ।
ਤੁਸੀਂ ਦੇਖੋ, ਉੱਥੇ ਇੱਕ ਮੰਨ ਲਓ ਸੀ I S F ਦੀ ਜਿਹੜੀ ਆ ਇੰਪਲਾਈ ਹੈ ਲੜਕੀ ਕੁਲਵਿੰਦਰ ਕੌਰ, ਉਹ ਇਹਨੂੰ ਦੇਖਦੇ ਸਾਰੇ ਉਹਦੇ ਦਿਮਾਗੇ ਚੜ੍ਹ ਗਈ ਗੱਲ ਕਿ ਇਹਨੇ ਕਿਹਾ ਸੀ ਕਿ ਉੱਥੇ ਸੌ ਸੌ ਰੁਪਏ ਨੂੰ ਦਿਹਾੜੀਦਾਰ ਲਿਆ ਕੇ ਕਿਸਾਨ ਅੰਦੋਲਨ ਦੇ ਵਿੱਚ ਬਿਠਾ ਲੈਂਦੇ ਬੀਬੀਆਂ ਨੂੰ। ਉਹ ਕਹਿੰਦੀ ਉਸ ਅੰਦੋਲਨ 'ਚ ਮੇਰੀ ਮਾਤਾ ਵੀ ਬੈਠੀ ਸੀ। ਉਹਨੂੰ ਗੁੱਸਾ ਆਇਆ, ਗੁੱਸਾ ਆਇਆ, ਉਹਨੇ ਕਾਰਵਾਈ ਪਾਤੀ। ਮਤਲਬ ਜੇ ਆਪਾਂ ਕਹੀਏ ਪਤਾ ਕੋਈ ਨਹੀਂ ਆ। ਦੇਖੋ, ਸਿੱਖ ਕੌਮ ਨੇ ਚਾਲੀ ਸਾਲ ਬਾਅਦ ਭਾਈ ਸਰਬਜੀਤ ਸਿੰਘ ਖਾਲਸੇ ਨੂੰ ਜਿਤਾ ਦਿੱਤਾ।
ਜੀ ਜੀ ਬਿਲਕੁਲ।
ਚਾਲੀ ਸਾਲ ਹੋਏ ਆ। ਮਤਲਬ ਇਹ ਇਹ ਤਾਂ ਇਹ ਸਰਕਾਰਾਂ ਪਰਖਦੀਆਂ ਆ, ਕੌਮ ਦਾ ਸਬਰ ਪਰਖਦੀਆਂ ਆ, ਠੀਕ ਹੈ, ਜਿਹੜੀਆਂ ਸਬਰ ਨਾਲ ਚੱਲਦੀਆਂ ਤੇ ਜਦੋਂ ਫਿਰ ਲਾਵਾ ਫੁੱਟਦਾ ਆ ਤੇ ਇਹ ਪਤਾ ਨਹੀਂ ਕਿੱਥੇ ਫੁੱਟਣਾ ਤੇ ਕਿਹੜੇ ਸਿੱਖ ਨੇ ਕੀ ਕਰ ਦੇਣਾ। ਹੁਣ ਕਿਸਾਨ ਅੰਦੋਲਨ ਦਾ ਅੰਦੋਲਨ ਦਾ ਬਾਬਾ ਜੱਗੀ ਦਾ ਜਿਹੜਾ ਉਹ ਸਿਰ ਫਟੇ ਵਾਲੀ ਫੋਟੋ ਆਉਂਦੀ ਆ, ਹਨਾ, ਉਹ ਵਰਦੇ ਦੇ ਵਿੱਚੋਂ ਆਪਣੀ ਪੱਗ ਚੱਕ ਕੇ ਫੇਰ ਲਿਆ ਪਤਾ ਹੀ ਗੋਲੀ ਵੀ ਮਾਰ ਸਕਦੇ ਆ।
ਜੀ,
ਮੰਨ ਲਓ ਜੋ ਸਿੱਖ ਹਿਸਟਰੀ ਹੈ, ਜੋ ਸਿੱਖ ਧਰਮ ਹੈ, ਜੋ ਸਿੱਖ ਜਜ਼ਬਾ ਆ, ਠੀਕ ਹੈ ਨਾ, ਉਹ ਤਾਂ ਮੰਨ ਲਓ ਹਰ ਵੇਲੇ ਤਿੱਖਾ ਆ।
ਕੰਗਨਾ ਰਣੌਤ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਦੇ ਥੱਪੜ ਮਾਰਿਆ, ਕੱਲ ਮੈਂਬਰ ਪਾਰਲੀਮੈਂਟ ਬਣ ਕੇ ਉਹ ਮੋਹਾਲੀ ਆਈ ਸੀ ਤੇ ਉਹਦੇ ਕੁਲਵਿੰਦਰ ਕੌਰ ਸੀ I S F ਦੀ ਜਿਹੜੀ ਮੁਲਾਜ਼ਮ, ਉਹਨੇ ਥੱਪੜ ਮਾਰਿਆ ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਬੀਕੇ ਬਾਬਾ ਡੱਲੇਵਾਲ ਹੋਰ ਵਗੈਰਾ ਸਾਰੀਆਂ ਜਥੇਬੰਦੀਆਂ ਨੇ ਉਹਦੀ ਸਪੋਰਟ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਪੋਰਟ ਕਰੂਗਾ?
ਬਿਲਕੁਲ ਕਰਦੇ ਹਾਂ, ਇੱਕ ਸੌ ਇੱਕ ਪਰਸੈਂਟ ਕਰਦੇ ਹਾਂ। ਉਹ ਤਾਂ ਪੰਜਾਬ ਦੀ ਧੀ ਆ ਜਿਹਨੇ ਸਾਡਾ ਸਿਰ ਉੱਚਾ ਕੀਤਾ, ਅਸੀਂ ਸਪੋਰਟ ਕਰਦੇ ਹਾਂ ਜੀ, ਬਹੁਤ ਠੋਕ ਕੇ ਕਰਦੇ ਹਾਂ
ਜੀ। ਇੱਕ ਦੱਸੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹਾਰ ਦੇ ਵਿੱਚ ਖਹਿਰੇ ਨੇ ਅਹਿਮ ਰੋਲ ਅਦਾ ਕੀਤਾ?
ਦੇਖੋ, ਖਹਿਰੇ ਦੀ ਡਿਊਟੀ ਲੱਗੀ ਸੀ ਕਿ ਮਾਨ ਸਾਹਿਬ ਦੀ ਪੰਜਾਹ ਸੱਠ ਹਜ਼ਾਰ ਵੋਟ ਤੋੜ ਜਿਹੜੀ ਪੱਕੀ ਹੈ, ਤੇ ਉਹ ਵੈਸੇ ਕਾਮਯਾਬ ਰਿਹਾ ਤੋੜਨ 'ਚ।
ਤੇ ਖਹਿਰਾ ਫਿਰ ਕਿਸ ਮੂੰਹ ਦੇ ਨਾਲ ਕਹਿ ਰਿਹਾ ਕਿ ਮੈਂ ਸਿੱਖ ਹਾਂ ਤੇ ਮੈਂ ਸਿੱਖ ਪੰਥ ਦੀ ਗੱਲ ਕਰਦਾ? ਤੁਹਾਨੂੰ ਲੱਗਦਾ ਨਹੀਂ ਹੈ ਕਿ ਵਿੱਚ ਕੋਈ ਦਾਲ ਦੇ ਕਾਲਾ ਹੈ?
ਦੇਖੋ, ਕਹਿਣ ਨੂੰ ਕੀ ਹਰਜ ਹੈ, ਇਹ ਤਾਂ ਉਹ ਲੋਕ ਆ ਜਿਹੜੇ ਏਜੰਸੀਆਂ ਦੇ ਹੁਕਮ ਨਿਭਾਉਂਦੇ ਆ, ਤੇ ਬਾਕੀ ਅਸੀਂ ਵੀ ਕਈ ਵਾਰੀ ਗਲਤੀ ਕਰ ਜਾਂਦੇ ਆ, ਸਾਡੀ ਸਾਡੇ ਤੋਂ ਪੰਜਾਬੀਆਂ ਤੋਂ ਵੀ ਗਲਤੀ ਹੁੰਦੀ ਆ, ਪਰਖਿਆਂ ਨੂੰ ਫਿਰ ਮੌਕਾ ਦਿੰਦੇ ਆ। ਸੱਤ ਐਮਪੀ ਕਾਂਗਰਸ ਦੇ ਜਿਤਾ ਤੇ ਕਿਹੜੀਆਂ ਗੱਲਾਂ ਸੀ ਇਹ, ਠੀਕ ਹੈ ਨਾ? ਹੈ ਤਾਂ ਮਾੜਾ ਹੀ ਹੈ, ਰਿਜ਼ਲਟ ਤਾਂ ਮਾੜਾ ਹੀ ਹੈ।
ਮੋਦੀ ਦੀ ਸਰਕਾਰ ਫੇਰ ਸੈਂਟਰ ਦੇ ਵਿੱਚ ਬਣ ਗਈ, ਨਿਤਿਸ਼ ਕੁਮਾਰ ਨਾਇਡੂ ਨੇ ਉਹਨਾਂ ਨੂੰ ਦਿੱਤਾ, ਸਮਰਥਨ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਹੈ ਮੋਦੀ ਦਾ। ਦੇਖੋ, ਸਾਡੇ ਲਈ ਤਾਂ ਵੈਸੇ ਸੈਂਟਰ 'ਚ ਕਾਂਗਰਸ ਆ ਜਾਂਦੀ ਉਹ ਵੀ ਮਾੜੀ ਸੀ, ਤੇ ਸਾਡੇ ਲਈ ਤਾਂ ਧਾਰਮਿਕ ਘੱਟ ਗਿਣਤੀਆਂ ਲਈ, ਸਾਡੇ ਲਈ ਖਾਸ ਤੌਰ ਤੇ ਸਿੱਖਾਂ ਲਈ ਕਾਂਗਰਸ ਵੀ ਉਨੀ ਮਾੜੀ ਆ ਤੇ ਮੋਦੀ ਹੁਣੀ ਵੀ ਉਨੇ ਮਾੜੇ ਆ।
ਜੀ ਜੀ
ਠੀਕ ਹੈ ਜੀ। ਮੋਦੀ ਹੁਣੀ ਜਿਹੜੀਆਂ ਸਕੀਮਾਂ 'ਚ ਫਿਰਦੇ ਆ, ਉਹਨਾਂ ਦੇਸ਼ ਦਾ ਨੁਕਸਾਨ ਤਾਂ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਉਹ ਆਦਤਾਂ ਤਾਂ ਛੱਡ ਨਹੀਂ ਸਕਦੇ, ਠੀਕ ਹੈ ਨੀ? ਇਸ ਕਰਕੇ ਕੋਈ ਬਹੁਤਾ ਚੰਗੀ ਗੱਲ, ਜੇ ਉਹ ਆ ਜਾਂਦੇ, ਰਾਹੁਲ ਆ ਜਾਂਦੇ, ਫਿਰ ਵੀ ਕਹਿਣਾ ਸੀ ਚੰਗੀ ਗੱਲ ਨਹੀਂ, ਜੇ ਇਹ ਆ ਗਿਆ ਸੀ ਫਿਰ ਵੀ ਕਹਿੰਦੇ ਆ ਇਹ ਕੋਈ ਚੰਗੀ ਗੱਲ ਹੈ ਨਹੀਂ, ਸਿੱਖ ਕੌਮ ਲਈ ਕੋਈ ਫਾਇਦੇ ਵਾਲੀ ਗੱਲ ਨਹੀਂ ਆ। ਸਿੱਖ ਜਿਹੜੇ ਪਤਾ ਨਹੀਂ ਮੋਦੀ ਭਗਤ ਬਣ ਕੇ ਮੁੱਛਾਂ ਨੂੰ ਤਾਹ ਦੇਈ ਜਾਂਦੇ ਆ, ਕਿਹੜੀ ਗੱਲ ਦੀ ਖੁਸ਼ੀ ਮਨਾਈ ਜਾਂਦੇ, ਗੱਲ ਤਾਂ ਸਮਝਣ ਦੀ ਹੈ, ਠੀਕ ਹੈ ਨਾ? ਇਹ ਤਾਂ ਚਮਚੀ ਮਾਰਨ ਲੱਗੇ ਹੋਏ ਆ ਬਹੁਤੇ ਦੇ ਵਿੱਚ, ਠੀਕ ਹੈ ਨਾ? ਉਹ ਗੱਲਾਂ ਨਹੀਂ ਚੱਲਣ ਵਾਲੀਆਂ, ਕਿਸੇ ਵੀ ਹਾਲਤ 'ਚ ਨਹੀਂ ਚੱਲਣ ਵਾਲੀਆਂ।
ਪਾਰਟੀ ਦਾ ਤੇ ਡਾਕਟਰ ਜੱਖੂ ਸਾਹਿਬ, ਡਾਕਟਰ ਹਰਜਿੰਦਰ ਜੱਖੂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਲੋਕ ਸਭਾ ਹਲਕਾ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਹੋਈ ਇਹ ਹਾਰ ਦੇ ਵਿੱਚ ਕੀ ਕੀ ਰੋਲ ਅਹਿਮ ਕੀਤੇ ਗਏ, ਕਿਹਨਾਂ ਕਲਮ ਵੱਲੋਂ ਕੀ ਕੀ ਰੋਲ ਅਦਾ ਕੀਤੇ ਗਏ ਤੇ ਹੋਰ ਬਹੁਤ ਸਾਰੇ ਵਿਸ਼ੇ ਜਿਹੜੇ ਪੰਜਾਬ ਦੇ ਸੀਗੇ, ਉਹਨਾਂ ਦੇ ਬਾਰੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ। ਸਾਡੀ ਗੱਲਬਾਤ ਉਹਨਾਂ ਨਾਲ ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗੀ।
ਸਭ ਕਿਛ ਜਾਣਦਾ।
ਸੋ ਸਾਡੇ ਵਿਚਕਾਰ ਬ੍ਰੇਕ ਤੋਂ ਬਾਅਦ ਫਿਰ ਇਹ ਹਾਜ਼ਰ ਨੇ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੱਖੂ ਸਾਹਿਬ, ਫੇਰ ਤੋਂ ਦੁਬਾਰਾ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਜੀ।
ਇਸ ਕਰਕੇ ਅਸੀਂ ਹੁਣ ਪਾਰਟੀ ਨੂੰ ਜਥੇਬੰਦਕ ਤੌਰ ਤੇ ਹੋਰ ਤਕੜਾ ਕਰਨ ਦੇ ਲਈ ਆ ਜਿਹੜੀ ਦੋ ਤਿੰਨ ਮਹੀਨੇ ਦੇ ਵਿੱਚ ਕਾਫੀ ਕੁਝ ਕਰਨ ਵਾਲੇ ਹਾਂ।
ਕੀ ਕੀ ਕਰਨ ਵਾਲੇ ਹੋ? ਕਿਉਂਕਿ ਪੰਜ ਪੰਜਾਬ ਦੀਆਂ ਐਸੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ ਖਾਲੀ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਉੱਪਰ ਇਹ ਪਾਰਟੀ ਦਾ ਕੀ ਸਟੈਂਡ ਹੋਵੇਗਾ, ਉਮੀਦਵਾਰ ਕਿਹੜੇ ਲੜਾਏ ਜਾਣਗੇ ਤੇ ਕੀ ਫੈਸਲੇ ਲੈ ਰਹੀ ਹੈ ਪਾਰਟੀ ਹੁਣ ਭਵਿੱਖ ਦੇ ਵਿੱਚ?
ਅਸੀਂ ਇਹ ਇੱਕ ਤਾਂ ਬਾਈ ਇਲੈਕਸ਼ਨ ਲੜਾਂਗੇ, ਸਾਰੀ ਪੰਜੇ ਜਗ੍ਹਾ ਤੇ ਕੈਂਡੀਡੇਟ ਦੇਵਾਂਗੇ ਤੇ ਸੁਹਿਰਦ ਕੈਂਡੀਡੇਟ ਦੇਵਾਂਗੇ, ਚੰਗੇ ਦੇਵਾਂਗੇ। ਆਪਣੀ ਜਿਹੜੀ ਗੱਲ ਹੈ, ਅਸੀਂ ਇਹ ਵੋਟ ਤੰਤਰ ਦੇ ਵਿੱਚ ਠੋਕ ਵਜਾ ਕੇ ਕਰਦੇ ਰਹਿਣਾ ਹੈ ਤੇ ਅਸੀਂ ਪੰਜਾਬ ਦੇ ਵਿੱਚ ਮੰਨ ਲਓ ਹਰ ਇਲੈਕਸ਼ਨ ਨੂੰ ਲੜਨ ਦਾ ਯਤਨ ਕਰਾਂਗੇ, ਕਿਉਂਕਿ ਪੰਥ ਦੀ ਗੱਲ ਪੰਥ ਸੋਚ ਵਾਲਿਆਂ ਦੇ ਜੇ ਹੱਥ ਹੋਵੇ ਉਹੀ ਬੈਟਰ ਹੈ। ਠੀਕ ਹੈ। ਅਕਾਲੀ ਦਲ ਬਾਦਲ ਦਾ ਦੇਖੋ ਕੀ ਹਾਲ ਹੋ ਗਿਆ।
ਜੀ ਜੀ।
ਠੀਕ ਹੈ ਜੀ। ਤੇ ਹੋਰ ਜਿਹੜਾ ਮਾਨ ਸਾਹਿਬ ਵੀ ਹੈ, ਕੁਝ ਜਿਹਨਾਂ ਤੇ ਉਮੀਦ ਕੀਤੀ ਜਾ ਸਕਦੀ ਹੈ, ਮਾਨ ਸਾਹਿਬ ਦਾ ਦਲ ਹੈ ਜਿੱਥੇ ਉਮੀਦ ਕੀਤੀ ਜਾ ਸਕਦੀ ਹੈ। ਤੇ ਅਸੀਂ ਜਿਹੜਾ ਉਹ ਪੰਥਕ ਏਜੰਡਾ ਜਿਹੜਾ ਆ ਉਹਨੂੰ ਲਾਗੂ ਰੱਖਾਂਗੇ, ਜਾਰੀ ਰੱਖਾਂਗੇ। ਤੇ ਸਾਡਾ ਜਿਹੜਾ ਮੰਤਵ ਹੈ ਬੇਗਮਪੁਰਾ ਹਲੀਮੀ ਰਾਜ, ਉਹ ਸਾਡਾ ਕਨਸੈਪਟ ਹੈ, ਖਾਲਿਸਤਾਨ ਦਾ ਕਨਸੈਪਟ ਹੈ, ਅਸੀਂ ਉਹਨੂੰ ਲੈ ਕੇ ਚੱਲਦੇ ਹੀ ਰਵਾਂਗੇ।
ਬੇਸ਼ੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਹੁਤ ਪ੍ਰਚਾਰਿਆ ਗਿਆ, ਮੁੱਖ ਮੰਤਰੀ ਵੱਲੋਂ ਵੀ ਇਹ ਗੱਲਾਂ ਬਹੁਤ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਇਲੈਕਟ੍ਰੋਨਿਕ ਜਾਂ ਪ੍ਰਿੰਟ ਮੀਡੀਆ ਦੇ ਜ਼ਰੀਏ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਪਰ ਜਦੋਂ ਰਿਜ਼ਲਟ ਆਇਆ ਤਾਂ ਤਿੰਨ ਹੀ ਰਹਿ ਗਈਆਂ। ਤੇ ਤੁਹਾਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਵੀ ਇਹ ਪੰਜਾਬ ਦੇ ਵਿੱਚ ਹੁਣ ਨਕਾਰਿਆ ਗਿਆ, ਜਿਵੇਂ ਅਕਾਲੀ ਦਲ ਨੂੰ ਨਕਾਰਿਆ ਗਿਆ?
ਨਕਾਰ ਤਾਂ ਆਮ ਆਦਮੀ ਪਾਰਟੀ ਦਾ ਬਿਲਕੁਲ ਹੀ ਨਕਾਰ ਤੇ ਜੀ, ਉਹ ਤਾਂ ਮੰਨ ਲਓ ਸਿਰਫ ਬੱਤੀ ਵਿਧਾਨ ਸਭਾ ਹਲਕਿਆਂ ਤੇ ਉਹਨਾਂ ਦੀ ਰਹੀ ਆ, ਚ ਬੜਤ ਰਹੀ ਆ। ਇਹ ਤਾਂ ਜਿਹੜੀਆਂ ਮੰਨ ਲਓ ਮਾਰਦੇ ਸੀ, ਬਾਗੀਆਂ ਪਾਉਂਦੇ ਸੀ ਕਿ ਅਸੀਂ ਬਾਨਵੇਂ ਜਿੱਤੇ ਹੋਏ, ਸਾਰਾ ਪੰਜਾਬ ਹੀ ਸਾਡਾ, ਸਾਰਾ ਕੁਝ ਸਾਡਾ, ਅਸੀਂ ਤਾਂ ਕੁਝ ਵੀ ਨਹੀਂ, ਬਾਕੀਆਂ ਦੇ ਪੱਲੇ ਕੀ ਆ। ਇਹਨਾਂ ਨੂੰ ਇਹਨਾਂ ਦੀ ਵਰਕਰਾਂ ਨੇ, ਵੋਟਰਾਂ ਨੇ ਔਕਾਤ ਦਿਖਾਤੀ ਹੈ। ਤੇ ਤੁਸੀਂ ਅਗਾਂਹ ਦੇਖਿਓ ਕਿ ਨਤੀਜੇ ਆਉਂਦੇ ਇਹਨਾਂ ਦੇ, ਤਾਂ ਮੰਨ ਲਓ ਦਸ ਐਮ ਐਲ ਏ ਨਹੀਂ ਜਿੱਤਣੇ ਪੰਜਾਬ 'ਚੋਂ।
ਜੋ ਕੁਝ ਇਹ ਕਰ ਰਹੇ ਆ ਜਿਸ ਆਧਾਰ ਤੇ, ਇਹਨਾਂ ਵਾਲਾ ਤਾਂ ਕੰਮ ਹੋ ਗਿਆ, ਲੋਕਾਂ ਨੇ ਮੈਸੇਜ ਦੇ ਦਿੱਤਾ, ਕਰਤਾ। ਇਹ ਤਾਂ ਬਹੁਤੀ ਹਵਾ 'ਚ ਬਹੁਤੀ ਦੇਰ ਚੱਲਣ ਨਾ। ਇਹ ਸਿਰਫ ਇੱਕ ਜਿੱਦਾਂ ਗੱਲ ਦਾ ਡਰ ਹੈ, ਇਹ ਹੋ ਸਕਦਾ ਹੈ ਕਿ ਭਗਵੰਤ ਮਾਨ ਸਣੀ ਸਰਕਾਰ ਬੀਜੇਪੀ 'ਚ ਸ਼ਾਮਲ ਹੋ ਜਾਏ ਆਉਣ ਵਾਲੇ ਸਮੇਂ ਦੇ ਵਿੱਚ, ਇਦਾਂ ਦਾ ਪੰਜਾਬ ਨੂੰ ਕੁਝ ਫੇਸ ਕਰਨਾ ਪੈ ਸਕਦਾ ਹੈ।
ਅਕਾਲੀ ਦਲ ਅੰਮ੍ਰਿਤਸਰ ਫਿਰ ਪੰਜ ਸੀਟਾਂ ਦੇ ਉੱਪਰ ਕਿਹੜੇ ਮੁੱਦੇ ਲੈ ਕੇ ਚੋਣ ਮੈਦਾਨ ਵਿੱਚ ਆਊਗਾ?
ਬਿਲਕੁਲ, ਅਸੀਂ ਅਸੀਂ ਨਸ਼ਾ ਇਸ ਵੇਲੇ ਬਹੁਤ ਵੱਡਾ ਮੁੱਦਾ ਹੈ ਜੀ। ਨਸ਼ਾ ਜਿਹੜਾ ਪੰਜਾਬ ਦੇ ਵਿੱਚ ਆ, ਇਹ ਬਹੁਤ ਵੱਡਾ, ਸਰਕਾਰਾਂ ਨਸ਼ੇ ਪਕਾਉਂਦੀਆਂ, ਠੀਕ ਹੈ, ਇਹ ਬਹੁਤ ਵੱਡਾ ਮੁੱਦਾ। ਪੰਜਾਬ ਦੀ ਅੰਸ਼ ਤੇ ਵੰਸ਼ ਨੂੰ ਬਚਾਉਣ ਦੇ ਲਈ ਅਸੀਂ ਚੋਣ ਮੈਦਾਨ ਚ ਆਵਾਂਗੇ।
ਕੀ ਅਪੀਲ ਕਰਦੇ ਹੋ?
ਅਸੀਂ ਅਪੀਲ ਕਰਦੇ ਹਾਂ ਸਮੁੱਚੇ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇੱਕ ਵਾਰੀ ਤਰਕ ਤੇ ਸੋਚ ਕੇ ਆਪਦੀ ਵੋਟ ਦੇਣ ਦਾ ਫੈਸਲਾ ਕਰਿਓ ਕਿ ਪੰਜਾਬ ਨੂੰ ਬਚਾਉਣ ਦੀ ਲੜਾਈ ਜਿਹੜੀ ਆ ਅਸੀਂ ਲੜ ਰਹੇ ਹਾਂ, ਉਹਦੇ ਵਿੱਚ ਸਾਡੇ ਸਹਿਯੋਗ ਦਿਓ।
ਸੋ ਧੰਨਵਾਦ ਜੀ। ਅਸੀਂ ਸਾਡੇ ਵਿਚਕਾਰ ਡਾਕਟਰ ਹਰਜਿੰਦਰ ਸਿੰਘ ਜੱਖੂ, ਮੁੱਖ ਬੁਲਾਰਾ ਬੁਲਾਰਾ ਅਤੇ ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ, ਇੱਕ ਜਾਣਿਆ ਪਛਾਣਿਆ ਨਾਮ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਕੁਲਦੀਪ ਸਿੰਘ ਨੂਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।